हां जी भाई गुरु जी का खालसा भाई गुरु जी की फतेह मेरा नाम जस्लीन कौर है मैं कनाडा तो आई सी दर्शन करने आई थी दरबार साहिब रात ही 1:00 बजे दरबार साहिब ਦੇ ਅੰਦਰ ਆ ਗਏ ਸੀ ਬਹੁਤ ਸੋਹਣਾ ਨਜ਼ਾਰਾ ਸੀ ਬਾਬਾ ਜੀ ਦਾ ਪ੍ਰਕਾਸ਼ ਹੋਇਆ ਸੀ 4:30 ਦੇ ਕਰੀਬ ਤੇ ਅਸੀਂ ਮੱਥਾ ਟੇਕ ਕੇ ਥੱਲੇ ਆਏ ਆ 4:30 ਤੋਂ 5:30 ਦੇ ਵਿੱਚ ਮੈਂ ਉਧਰ ਉਦੀ ਪਿੰਨੀਆਂ ਦਾ ਪ੍ਰਸ਼ਾਦ ਲੈਣ ਵਾਸਤੇ ਗਈ ਤੇ ਮੈਨੂੰ ਲੱਗਦਾ ਮੈਂ ਉੱਥੇ ਹੀ ਗਲਤੀ ਨਾਲ ਆਪਣਾ ਪਰਸ ਛੋੜ ਆਈ ਬਤਾਵਨ ਨੂੰ ਲੱਗਦਾ ਆਤੀ ਲੱਗਿਆ ਸੀ ਪਰ ਮੈਨੂੰ ਪੂਰਾ ਬਿਲੀਵ ਸੀ ਗੁਰੂ ਘਰ ਹੈ ਕੁਝ ਰੋਂਗ ਨਹੀਂ ਹੋਣ ਵਾਲਾ ਸੋ ਮੈਂ ਸਵੇਰੇ ਹੁਣ ਆਈਆਂ 11 ਵਜੇ ਵੀ ਮੈਂ ਆਈਆਂ ਮੈਂ ਲਾਬਰੀ ਸੀ ਜਿੱਥੇ ਮੈਨੂੰ ਲੱਗਦਾ ਸੀ ਮੇਰਾ ਡਾਊਟ ਸੀ ਜਿੱਥੇ ਮੇਰਾ ਹੋਏਗਾ ਪਾਰਸ ਉਧਰ ਉਹਦੀ ਫਿਰ ਮੈਂ ਪੁੱਛਿਆ ਉਹਨਾਂ ਨੇ ਮੈਨੂੰ ਦੱਸਿਆ ਕਿ ਰੂਮ ਨੰਬਰ 50 ਵਿੱਚ ਐ ਜਿਹੜਾ ਸਿਕਿਉਰਿਟੀ ਰੂਮ ਹੈ ਥਿਸ ਇਜ਼ ਸੋ ਅਮੇਜ਼ਿੰਗ ਬਹੁਤ ਵਧੀਆ ਸੇਵਾ ਕਰ ਰਹੇ ਨੇ ਵੀਰ ਜੀ ਵਰੀ ਇੱਥੇ ਮੈਂ ਤੇ ਆ ਕੇ ਥੋੜੀ ਜਿਹੀ ਨਿਸ਼ਾਨੀ ਦੱਸੀ ਉਹਨਾਂ ਨੇ ਪੂਰਾ ਵੈਰੀਫਾਈਡ ਕਰਕੇ ਮੈਨੂੰ ਮੇਰਾ ਪਰਸ ਮੇਰੀ ਪੂਰੀ ਬਿਲੋਂਗਿੰਗਸ ਨਾਲ ਦਿੱਤਾ ਸੋ ਇਟਸ ਵੈਰੀ ਸਿਕਰ ਪਲੇਸ ਜੇ ਤੁਹਾਡੀ ਕੋਈ ਚੀਜ਼ ਗੁੰਮਦੀ ਵੀ ਆ ਜਾਂ ਤੁਹਾਨੂੰ ਲੱਗਦਾ ਚਲੇਗਾ ਕਿਤੇ ਨਹੀਂ ਜਾਂਦਾ ਦੇ ਆ ਵੈਰੀ ਗੁੱਡ ਟੀਮ ਦੇ ਆ ਵਰਕਿੰਗ ਸੋ ਹਾਰਡ ਫॉर दैट ਐਂਡ ਆਮ ਰੀਅਲੀ ਥੈਂਕਫੁਲ ਟੂ ਆਲ ਆਫ ਥੈਮ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਜਸਲੀਨ ਖੋੜਾ ਹੈ ਮੈਂ ਕੈਨੇਡਾ ਤੋਂ ਆਈ ਸੀ ਦਰਸ਼ਨ ਕਰਨ ਆਈ ਸੀ ਦਰਬਾਰ ਸਾਹਿਬ ਰਾਤੀ ਅਸੀਂ 1 ਵਜੇ ਦਰਬਾਰ ਸਾਹਿਬ ਦੇ ਅੰਦਰ ਆ ਗਏ ਸੀ ਬਹੁਤ ਸੋਹਣਾ ਨਜ਼ਾਰਾ ਸੀ ਬਾਬਾ ਜੀ ਦਾ ਪ੍ਰਕਾਸ਼ ਹੋਇਆ ਸੀ 4:30 ਵਜੇ ਦੇ ਕਰੀਬ ਤੇ ਅਸੀਂ ਮ ਉਦਰੋਦੀ ਪਿੰਨੀਆਂ ਦਾ ਪ੍ਰਸ਼ਾਅ ਲੈਣ ਵਾਸਤੇ ਗਈ ਤੇ ਮੈਨੂੰ ਲੱਗਦਾ ਮੈਂ ਉੱਥੇ ਹੀ ਗਲਤੀ ਨਾਲ ਆਪਣਾ ਪਰਸ ਛੋੜਾਈ ਬਤਾਵਨ ਨੂੰ ਲੱਗ ਰਤੀ ਲੱਗਿਆ ਸੀ ਪਰ ਮੈਨੂੰ ਪੂਰਾ ਬਿਲੀਵ ਸੀ ਗੁਰੂ ਕਹ ਰਹਾ ਹੈ ਕੁਝ ਰੋਂਗ ਨਹੀਂ ਹੋਣ ਵਾਲਾ ਸੋ ਮੈਂ ਸیرے ਹੁਣ ਆਈਆਂ 11 ਵਜੇ ਵੀ ਮੈਂ ਆਈਆਂ ਮੈਂ ਲੱਭ ਰਹੀ ਸੀ ਜਿੱਥੇ ਮੈਨੂੰ ਲੱਗਦਾ ਸੀ ਮੇਰਾ ਡਾਊਟ ਸੀ ਜਿੱਥੇ ਮੇਰਾ ਹੋਏਗਾ ਪਰਸ ਉਦਰੋਦੀ ਫਿਰ ਮੈਂ ਪੁੱਛਿਆ ਉਹਨਾਂ ਨੇ ਮੈਨੂੰ ਦੱਸਿਆ ਕੀ ਰੂਮ ਨੰਬਰ 50 ਵਿੱਚ ਐ ਜਿਹੜਾ ਸਿਕਿਉਰਿਟੀ ਰੂਮ ਹੈ ਥਿਸ ਇਜ਼ ਸੋ ਅਮੇਜ਼ਿੰਗ ਬਹੁਤ ਵਧੀਆ ਸੇਵਾ ਕਰ ਰਹੇ ਨੇ ਵੀਰ ਜੀ ਵਰੀ ਇੱਥੇ ਮੈਂ ਤੇ ਆ ਕੇ ਥੋੜੀ ਜਿਹੀ ਨਿਸ਼ਾਨੀ ਦੱਸੀ ਉਹਨਾਂ ਨੇ ਪੂਰਾ ਵੈਰੀਫਾਈਡ ਕਰਕੇ ਮੈਨੂੰ ਮੇਰਾ ਪਰਸ ਮੇਰੀ ਪੂਰੀ ਬਿਲੋਂਗਿੰਗਸ ਦਿਨਾ ਦਿੱਤਾ ਸੋ ਇਟਸ ਵੈਰੀ ਸਿਕਰ ਪਲੇਸ ਜੇ ਤੁਹਾਡੀ ਕੋਈ ਚੀਜ਼ ਗੁੰਮਦੀ ਵੀ ਆ ਜਾਂ ਤੁਹਾਨੂੰ ਲੱਗਦਾ ਚਲੇਗਾ ਕਿਤੇ ਨਹੀਂ ਜਾਂਦਾ ਦੇ ਆ ਵੈਰੀ ਗੁੱਡ ਟੀਮ ਦੇ ਵਰਕਿੰਗ ਸੋ ਹਾਰਡ ਫॉर दैट ਐਂਡ ਆਮ ਰੀਅਲੀ ਥੈਂਕਫੁਲ ਟੂ ਆਲ ਆਫ ਥੈਮ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਜਸਲੀਨ ਖੋੜਾ ਹੈ ਮੈਂ ਕੈਨੇਡਾ ਤੋਂ ਆਈ ਸੀ ਦਰਸ਼ਨ ਕਰਨ ਆਈ ਸੀ ਦਰਬਾਰ ਸਾਹਿਬ ਰਾਤੀ ਅਸੀਂ 1 ਵਜੇ ਦਰਬਾਰ ਸਾਹਿਬ ਦੇ ਅੰਦਰ ਆ ਗਏ ਸੀ ਬਹੁਤ ਸੋਹਣਾ ਨਜ਼ਾਰਾ ਸੀ ਬਾਬਾ ਜੀ ਦਾ ਪ੍ਰਕਾਸ਼ ਹੋਇਆ ਸੀ 4:30 ਵਜੇ ਦੇ ਕਰੀਬ ਤੇ ਅਸੀਂ ਮੱ ਉਦਰੋਦੀ ਪਿੰਨੀਆਂ ਦਾ ਪ੍ਰਸ਼ਾਅ ਲੈਣ ਵਾਸਤੇ ਗਈ ਤੇ ਮੈਨੂੰ ਲੱਗਦਾ ਮੈਂ ਉੱਥੇ ਹੀ ਗਲਤੀ ਨਾਲ ਆਪਣਾ ਪਰਸ ਛੋੜਾਈ ਬਤਾਵਨ ਨੂੰ ਲੱਗ ਰਤੀ ਲੱਗਿਆ ਸੀ ਪਰ ਮੈਨੂੰ ਪੂਰਾ ਬਿਲੀਵ ਸੀ ਗੁਰੂ ਕਹ ਰਹਾ ਹੈ ਕੁਝ ਰੋਂਗ ਨਹੀਂ ਹੋਣ ਵਾਲਾ ਸੋ ਮੈਂ ਸਵੇਰੇ ਹੁਣ ਆਈਆਂ 11 ਵਜੇ ਵੀ ਮੈਂ ਆਈਆਂ ਮੈਂ ਲੱਭ ਰਹੀ ਸੀ ਜਿੱਥੇ ਮੈਨੂੰ ਲੱਗਦਾ ਸੀ ਮੇਰਾ ਡਾਊਟ ਸੀ ਜਿੱਥੇ ਮੇਰਾ ਹੋਏਗਾ ਪਰਸ ਉਦਰੋਦੀ ਫਿਰ ਮੈਂ ਪੁੱਛਿਆ ਉਹਨਾਂ ਨੇ ਮੈਨੂੰ ਦੱਸਿਆ ਕਿ ਰੂਮ ਨੰਬਰ 50 ਵਿੱਚ ਇਹ ਜਿਹੜਾ ਸਿਕਿਉਰਿਟੀ ਰੂਮ ਹੈ ਥਿਸ ਇਜ਼ ਸੋ ਅਮੇਜ਼ਿੰਗ ਬਹੁਤ ਵਧੀਆ ਸੇਵਾ ਕਰ ਰਹੇ ਨੇ ਵੀਰ ਜੀ ਵਰੀ ਇੱਥੇ ਮੈਂ ਤੇ ਆ ਕੇ ਥੋੜੀ ਜੀ ਨਿਸ਼ਾਨੀ ਦੱਸੀ ਉਹਨਾਂ ਨੇ ਪੂਰਾ ਵੈਰੀਫਾਈਡ ਕਰਕੇ ਮੈਨੂੰ ਮੇਰਾ ਪਰਸ ਮੇਰੀ ਪੂਰੀ ਬਿਲੋਂਗਿੰਗਸ ਨਾਲ ਦਿੱਤਾ ਸੋ ਇਟਸ ਵੈਰੀ ਸਿਕਿਉਰ ਪਲੇਸ ਜੇ ਤੁਹਾਡੀ ਕੋਈ ਚੀਜ਼ ਗੁੰਮਦੀ ਵੀ ਆ ਜਾਂ ਤੁਹਾਨੂੰ ਲੱਗਦਾ ਚੱਲੇਗਾ ਕਿਤੇ ਨਹੀਂ ਜਾਂਦਾ ਦੇ ਆ ਵੈਰੀ ਗੁੱਡ ਟੀਮ ਦੇ ਆ ਵਰਕਿੰਗ ਸੋ ਹਾਰਡ ਫॉर दैट ਐਂਡ ਆਮ ਰੀਅਲੀ ਥੈਂਕਫੁਲ ਟੂ ਆਲ ਆਫ ਥੈਮ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ